ਸੰਯੁਕਤ ਕਿਸਾਨ ਮੋਰਚੇ ਦੇ ਭਾਰਤ ਬੰਦ ਦੇ ਸੱਦੇ ਨੂੰ ਲੈ ਕੇ ਬਕਾਪੁਰ ਫਾਟਕ ਨਜ਼ਦੀਕ ਜੀਟੀ ਰੋਡ ਨੂੰ ਜਾਮ ਕੀਤਾ ਗਿਆ। ਸੜਕ ਨੂੰ ਦੋਨੋਂ ਪਾਸਿਓਂ ਜਾਮ ਕਰਕੇ ਬੁਲਾਰਿਆਂ ਨੇ ਮੋਦੀ ਸਰਕਾਰ ਦੀਆਂ ਨੀਤੀਆਂ ਦੀ ਆਲੋਚਨਾ ਕੀਤੀ। ਬੁਲਾਰਿਆਂ ਨੇ ਕਿਹਾ ਕਿ ਥੋਪੇ ਗਏ ਕਾਨੂੰਨਾਂ ਨੂੰ ਰੱਦ ਕਰਵਾਉਣ ਉਪਰੰਤ ਮੋਦੀ ਸਰਕਾਰ ਨੇ ਕਿਸਾਨਾਂ ਨਾਲ ਵਾਅਦੇ ਕੀਤੇ ਸਨ, ਉਨ੍ਹਾਂ ਤੋਂ ਉਹ ਸਰਕਾਰ ਹੁਣ ਭੱਜ ਰਹੀ ਹੈ। ਆਗੂਆਂ ਨੇ ਕਿਹਾ ਕਿ ਮੋਦੀ ਸਰਕਾਰ ਨੇ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਭੁਗਤਦੇ ਹੋਏ 44 ਕਿਰਤ ਕਾਨੂੰਨਾਂ ਨੂੰ ਖਤਮ ਕਰਕੇ ਚਾਰ ਕਿਰਤ ਕੋਡ ਬਣਾ ਦਿੱਤੇ ਹਨ। ਆਗੂਆਂ ਨੇ ਇਹ ਵੀ ਕਿਹਾ ਕਿ ਸਿਰਫ ਡਰਾਈਵਰਾਂ ਨੂੰ ਹੀ ਨਿਸ਼ਾਨੇ ਤੇ ਨਹੀਂ ਲਿਆ ਗਿਆ, ਸਗੋਂ ਹਾਕਮ ਧਿਰਾਂ ਨੇ ਪਰਚੂਨ ਬਾਜ਼ਾਰ ਵਿਦੇਸ਼ੀ ਕੰਪਨੀਆਂ ਦੇ ਹਵਾਲੇ ਕਰ ਦਿੱਤਾ ਹੈ, ਜਿਸ ਨਾਲ ਦੁਕਾਨਦਾਰਾਂ ਲਈ ਖਤਰੇ ਦੀ ਘੰਟੀ ਵੱਜ ਗਈ ਹੈ। ਉਨ੍ਹਾਂ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਲੀ ਜਾਣ ਸਮੇਂ ਕੀਤੇ ਵੱਡੇ ਹਮਲੇ ਦੀ ਸਖਤ ਸ਼ਬਦਾਂ 'ਚ ਨਿਖੇਧੀ ਕੀਤੀ। ਲੰਮਾ ਸਮਾਂ ਚੱਲੇ ਧਰਨੇ ਦੌਰਾਨ ਜਮਹੂਰੀ ਕਿਸਾਨ ਸਭਾ ਦੇ ਆਗੂ ਸੰਤੋਖ ਸਿੰਘ ਬਿਲਕਾ, ਜਸਵਿੰਦਰ ਸਿੰਘ ਢੇਸੀ, ਪਰਮਜੀਤ ਰੰਧਾਵਾ, ਜਰਨੈਲ ਫਿਲੌਰ, ਕੁਲਦੀਪ ਫਿਲੌਰ, ਸਰਬਜੀਤ ਸੰਗੋਵਾਲ, ਮੇਜਰ ਫਿਲੌਰ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਕਿਸਾਨ ਆਗੂ ਮੌਜੂਦ ਸਨ।
ਅੱਜ ਜਿਹੜਾ ਇਹ ਹਾਈਵੇ ਜਾਮ ਕੀਤਾ, ਇਹ ਇਕੱਲਾ ਇੱਥੇ ਨਹੀਂ ਕੀਤਾ, ਅੱਜ ਸਾਰੇ ਭਾਰਤ ਦੇ ਵਿੱਚ ਭਾਰਤ ਬੰਦ ਕੀਤਾ ਗਿਆ ਹੈ, ਜਿਹਦੇ ਵਿੱਚ ਕਿ ਸਾਰੀਆਂ ਟ੍ਰੇਡ ਯੂਨੀਅਨਾਂ, ਪੀਆਰਟੀਸੀ, ਮਤਲਬ ਹਰ ਵਰਗ ਨੇ ਸਾਥ ਦਿੱਤਾ। ਇਹ ਜਿਹੜਾ ਸਾਡਾ ਬੰਦ ਅੱਜ, ਇਹ ਜਿਹੜੀਆਂ ਸਾਡੀਆਂ ਅੰਦੋਲਨ ਦੇ ਸਮੇਂ ਦੇ ਵਿੱਚ ਕਿਸਾਨੀ ਮੰਗਾਂ ਸਰਕਾਰ ਨੇ ਮੰਨੀਆਂ ਸੀ ਵੀ ਅਸੀਂ ਲਾਗੂ ਕਰਾਂਗੇ, ਉਹਨੇ ਨਹੀਂ ਕੀਤੀਆਂ। ਇਸ ਕਰਕੇ ਜਿਹੜਾ ਅੱਜ ਭਾਰਤ ਦਾ ਬੰਦ ਦਾ ਸੱਦਾ ਦਿੱਤਾ ਗਿਆ ਜੀ।
ਲੋਕਾਂ ਨੇ ਮੁਕੰਮਲ ਬੰਦ ਕੀਤਾ, ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ।
ਲੋਕਾਂ ਨੇ ਮੁਕੰਮਲ ਭਾਰਤ ਸਮਰਥਨ ਦਿੱਤਾ ਆ।
ਅਸੀਂ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਜਿਹੜੀਆਂ ਮੋਦੀ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਲੋਕ ਪਰੇਸ਼ਾਨ ਹੋ ਰਹੇ ਆ, ਲੋਕ ਦੁਖੀ ਹੋ ਰਹੇ ਆ, ਉਹਦੇ ਕਰਕੇ ਅਸੀਂ ਸਾਰੇ ਭਾਰਤ ਦਾ ਆਮ ਦੁਕਾਨਦਾਰਾਂ ਦਾ, ਮਤਲਬ ਸਾਰੀਆਂ ਟ੍ਰੇਡ ਯੂਨੀਅਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਥ ਦਿੱਤਾ ਜੀ। ਇਹ ਤਾਂ ਤੁਸੀਂ ਵੀ ਜਾਣਦੇ ਆ ਵੀ ਸੁਪਰੀਮ ਕੋਰਟ ਦਾ ਇੱਕ ਲਾਅ ਆ, ਜੀਟੀ ਰੋਡ ਦੇ ਉੱਤੇ ਕੋਈ ਵੀ ਨੈਸ਼ਨਲ ਹਾਈਵੇ ਕੋਈ ਤੇ ਬਹਿੰਦਾ ਹੈਗਾ, ਉਹਦੇ ਉੱਤੇ ਪਰਚਾ ਆ। ਪਰ ਜੇ ਅੱਜ ਕਿਸਾਨ ਰੋਡ ਤੇ ਬਹਿੰਦਾ ਤਾਂ ਇੱਥੇ ਪਰਚਾ ਕੀਤਾ ਜਾਂਦਾ। ਉਹ ਤਾਂ ਜਿਹੜੀ ਖੱਟਰ ਸਰਕਾਰ ਆ, ਉਹਨੇ ਵੱਡੇ ਵੱਡੇ ਬੈਰੀਕੇਡ ਲਾ ਕੇ, ਵੱਡੇ ਵੱਡੇ ਉਹਨੇ ਉੱਥੇ ਕੰਕਰੀਟ ਪਾ ਕੇ ਰੋਡ ਬੰਦ ਕੀਤੇ, ਉਹਨਾਂ ਤੇ ਪਰਚਾ ਕਿਉਂ ਨਹੀਂ? ਅਸੀਂ ਮਾਨਯੋਗ ਸੁਪਰੀਮ ਕੋਰਟ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਆ ਵੀ ਉਹਨਾਂ ਤੇ ਸਭ ਤੋਂ ਪਹਿਲਾਂ ਪਰਚਾ ਸਰਕਾਰ ਤੇ ਹੋਵੇ। ਸਾਡੇ ਕਿਸਾਨ ਤਾਂ ਪ੍ਰੋਟੈਸਟ ਲਈ ਜਾ ਰਹੇ ਸੀਗੇ, ਉਹਨਾਂ ਨੂੰ ਤਾਂ ਰੋਕਿਆ ਗਿਆ ਉੱਥੇ।
ਅੱਜ ਦਾ ਜਿਹੜਾ ਇਹ ਧਰਨਾ ਆ, ਇਹ ਪੂਰਾ ਜਿਹੜਾ ਭਾਰਤ ਅੱਜ ਬੰਦ ਹੋਣ ਜਾ ਰਿਹਾ, ਜਿਹਦੇ ਕਰਕੇ ਮਤਲਬ ਐਸਕੇਐਮ ਨੇ ਜਿਹੜੀਆਂ ਸਾਡੀਆਂ ਕਿਸਾਨ ਜਥੇਬੰਦੀਆਂ ਸੀ, ਉਹਦੇ ਵਿੱਚ ਜਿਹੜੀਆਂ ਮਜ਼ਦੂਰ ਜਥੇਬੰਦੀਆਂ ਨਾਲ ਗੱਲਬਾਤ ਕੀਤੀ, ਮੁਲਾਜ਼ਮ ਜਥੇਬੰਦੀਆਂ ਨਾਲ ਗੱਲਬਾਤ ਕੀਤੀ, ਟਰੱਕਾਂ ਵਾਲਿਆਂ ਨਾਲ ਗੱਲਬਾਤ ਕੀਤੀ ਤੇ ਹੋਰ ਵੀ ਜਿੰਨੀਆਂ ਜਥੇਬੰਦੀਆਂ ਉਹਨਾਂ ਨਾਲ ਗੱਲਬਾਤ ਕਰਕੇ, ਪੈਟਰੋਲ ਪੰਪ ਵਾਲੀਆਂ ਜਥੇਬੰਦੀਆਂ ਨਾਲ ਗੱਲਬਾਤ ਕੀਤੀ, ਜਿਹਦੇ ਕਰਕੇ ਅੱਜ ਮੇਰੇ ਇਤਿਹਾਸ ਦੇ ਵਿੱਚ ਤਾਂ ਜਿੰਨਾ ਕੁ ਮੇਰੀ ਜ਼ਿੰਦਗੀ ਮੈਂ ਸੰਘਰਸ਼ਾਂ ਦਾ ਮੇਰਾ ਤਜਰਬਾ ਆ, ਇਹ ਪਹਿਲੀ ਵਾਰੀ ਹੋ ਰਿਹਾ ਵੀ ਐਡੇ ਵੱਡੇ ਪੱਧਰ ਤੇ ਜਿਹੜਾ ਭਾਰਤ ਬੰਦ ਹੋਣ ਜਾ ਰਿਹਾ ਆ, ਜਿਹਦੇ ਕਰਕੇ ਮੋਦੀ ਸਰਕਾਰ ਦੀਆਂ ਕਾਰਪੋਰੇਟ ਦੀਆਂ ਨੀਤੀਆਂ, ਚਾਹੇ ਉਹ ਸਾਡੇ ਪੈਨਸ਼ਨਰ ਵੀਰ ਆ ਜਿਨ੍ਹਾਂ ਦੀ ਪੈਨਸ਼ਨ ਬੰਦ ਕੀਤੀ, ਉਹ ਵੀ ਧਰਨੇ ਦੇ ਵਿੱਚ ਆ, ਆਂਗਣਵਾੜੀ ਵਾਲੀਆਂ ਸਾਡੀਆਂ ਬੀਬੀਆਂ ਆ, ਸਾਡੀਆਂ ਮਿਡ ਡੇ ਮੀਲ ਵਾਲੀਆਂ ਬੀਬੀਆਂ ਆ ਤੇ ਸਾਡੇ ਮੁਲਾਜ਼ਮ ਆ, ਵਿਦਿਆਰਥੀਆਂ ਦੀ ਮੰਗ ਅਸੀਂ ਵਿੱਚ ਪਾਈ ਆ, ਮਜ਼ਦੂਰਾਂ ਦੀ ਅਸੀਂ ਮੰਗ ਵਿੱਚ ਪਾਈ ਆ, ਜਿਹੜੀ 12 ਘੰਟੇ ਦਿਹਾੜੀ ਕੀਤੀ ਆ, ਚਾਰ ਲੇਬਰ ਕਾਨੂੰਨ ਜਿਹੜੇ ਇਹਨਾਂ ਨੇ ਰੱਦ ਕੀਤੇ ਆ, ਜਿਹਦੇ ਕਰਕੇ ਸਾਰੇ ਲੋਕਾਂ ਦੀ ਮੰਗ ਨੂੰ ਲੈ ਕੇ ਅਸੀਂ ਟਰੱਕਾਂ ਵਾਲਿਆਂ ਦੀ ਮੰਗ ਵਿੱਚ ਪਾਈ ਆ, ਜਿਹੜਾ ਮਤਲਬ ਪਾਇਆ ਵੀ ਆ ਸਰਕਾਰ ਨੇ ਬਣਾਤਾ ਵੀ ਡਰਾਈਵਰ ਨੂੰ ਸਾਰੀ ਸਜ਼ਾ ਡਰਾਈਵਰ ਨੂੰ ਹੀ ਦੇ ਦੇਣੀ ਆ, ਵੀ ਉਹ ਜੇ ਉਹ ਮਤਲਬ ਕਿਤੇ ਹਾਦਸਾ ਹੋ ਜਵੇ, ਉਹਨੂੰ ਜਿਹੜਾ 7 ਲੱਖ ਰੁਪਈਆ ਜੁਰਮਾਨਾ ਤੇ 10 ਸਾਲ ਦੀ ਸਜ਼ਾ। ਅਸੀਂ ਸਮਝਦੇ ਹਾਂ ਵੀ ਹੁਣ ਇੱਥੇ ਗਾਈਆਂ ਤੁਰੀਆਂ ਫਿਰਦੀਆਂ ਆਮ ਹੁਣ। ਹੁਣ ਸੜਕਾਂ ਦੇ ਵਿੱਚ ਤੁਸੀਂ ਦੇਖੋ ਵੀ ਆ ਸਰਕਾਰ ਨੇ ਕਿੱਲ ਲਾਏ ਹੋਏ ਆ ਸੜਕਾਂ ਦੇ ਵਿੱਚ, ਮਤਲਬ ਸਰਕਾਰ ਨੇ ਕੰਕਰੀਟ ਬਣਾ ਕੇ ਸੜਕਾਂ ਬੰਦ ਕਰਤੀਆਂ, ਉਹਦਾ ਜ਼ਿੰਮੇਵਾਰ ਕੌਣ ਹੈ ਬਈ? ਇਸ ਕਰਕੇ ਹੀ ਸਮਝਦੇ ਵੀ ਇਹ ਲੋਕਤੰਤਰ ਨਹੀਂ, ਇਹ ਜੋਕਤੰਤਰ ਆ। ਇਹ ਜੋਕਾਂ ਦੀ ਗੱਲ ਕਰਦੇ, ਲੋਕਾਂ ਦੀ ਗੱਲ ਸਿਰਫ ਵੋਟਾਂ 'ਚ ਇਹਨਾਂ ਨੂੰ ਚੇਤੇ ਆਉਂਦੀ ਆ। ਉਦੋਂ ਬਾਅਦ 4.5 ਸਾਲ ਇਹ ਸਿਰਫ ਗੱਲ ਜਿਹੜੀ ਕਾਰਪੋਰੇਟ ਦੀ ਕਰਦੇ ਆ, ਜਿਹਦੇ ਕਰਕੇ ਅੱਜ ਪੂਰੇ ਭਾਰਤ ਦੇ ਲੋਕ ਨਿਰਾਸ਼ਾ ਦੇ ਵਿੱਚ ਆ ਔਰ ਲੜ ਰਹੇ ਆ ਸਾਰੇ। ਐਸਕੇਐਮ ਨੇ ਵੱਡੀ ਇਹ ਪਹਿਲਕਦਮੀ ਕੀਤੀ ਆ, ਜਿਹਦੇ ਵਿੱਚ ਸਾਰੇ ਵਰਗਾਂ ਨੂੰ ਨਾਲ ਲੈ ਕੇ ਅਸੀਂ ਐਸਕੇਐਮ ਜਿਹੜਾ ਹਰ ਮਸਲੇ ਲੜਦਾ।